ਬੰਦਾ ਇਹ ਨਹੀਂ ਸੋਚ ਰਿਹਾ ਵੀ ਇਹ ਮਨੁੱਖਾ ਜਨਮ ਨੂੰ ਮੈਂ ਸਫਲ ਕਰ ਲਾਂ। ਸਾਧ ਸੰਗਤ, ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਂਦਾ। ਇਹ ਜਿਹੜੀ ਪੌੜੀ ਅਖੀਰਲੀ ਪੌੜੀ ਹੈ ਮਨੁੱਖਾ ਜਨਮ, ਜੇ ਇਹ ਤੋਂ ਚੁੱਕ ਗਏ 84 ਤਿਆਰ ਹੈ। ਬੰਦਾ ਸੋਚ ਨਹੀਂ ਰਿਹਾ ਵੀ ਇਹ ਤੋਂ ਬਾਅਦ 84 ਤਿਆਰ ਹੈ, ਕਿੰਨਾ ਲੰਮਾ ਪੈਂਡਾ, ਲੱਖਾਂ ਕਰੋੜਾਂ ਬਰਸ, ਲੱਖਾਂ ਕਰੋੜਾਂ ਸਾਲ ਐਵੇਂ ਲੰਘ ਜਾਣੇ, ਫਿਰ ਕਿਤੇ ਜਾ ਕੇ ਮਨੁੱਖਾ ਜਨਮ ਪਤਾ ਨਹੀਂ ਕਦੋਂ ਮਿਲਣਾ। ਸੋ ਜੇ ਮਨੁੱਖਾ ਜਨਮ ਮਿਲਿਆ ਤਾਂ ਜ਼ਰੂਰ ਗੁਰੂ ਧਾਰਨ ਕਰਨਾ ਚਾਹੀਦਾ। ਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ੍ਰੀ ਵਾਹਿਗੁਰੂ।
ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਗੁਰੂ ਨੇ। ਸੋ ਸਾਧ ਸੰਗਤ, ਪੰਜਾਂ ਤੋਂ ਪਹੁਲ ਲਓ, ਗੁਰ ਮੰਤਰ ਵਾਹਿਗੁਰੂ ਦੇਣਗੇ, ਉਹਦਾ ਅਭਿਆਸ ਕਰੋ, ਆਉਣਾ ਸਫਲ ਹੋ ਜਾਣਾ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ੍ਰੀ ਵਾਹਿਗੁਰੂ।
ਸੋ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਨੇ ਕਿਰਪਾ ਕੀਤੀ ਹੈ, ਜੋ ਇਹ ਸਮਾਂ ਬਖਸ਼ਿਆ, ਤੰਦਰੁਸਤੀ ਬਖਸ਼ੀ ਹੈ ਮਹਾਰਾਜ ਨੇ, ਮਿਹਰ ਕੀਤੀ ਹੈ, ਦਇਆ ਕੀਤੀ ਹੈ ਸੱਚੇ ਪਾਤਸ਼ਾਹ ਨੇ, ਜੋ ਇਹ ਸਤਸੰਗ ਦਾ ਸਮਾਂ ਕੱਲ੍ਹ।